ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਤੇ ਕਮੈਂਟ ਵੀ ਜ਼ਰੂਰ ਕਰਨਾ। ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੁਣ ਪਿਆ ਬਹਿ ਬਹਿ ਕੋਲ ਮਨਾਉਂਦਾ, ਗੱਲਾਂ ਕਰੇ ਪਿਆਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ। ਵੇ ਮਾਹੀਆ ਮੈਂ ਤਾਂ ਹਾਂ ਮਨ ਦੀ, ਛੱਡ ਦੇ ਗਿਲੇ ਗੁਜ਼ਾਰੀਆਂ। ਵੇ ਮਾਹੀਆ ਮੈਂ ਤਾਂ ਹਾਂ ਮਨ ਦੀ, ਛੱਡ ਦੇ ਗਿਲੇ ਗੁਜ਼ਾਰੀਆਂ। ਬੱਦਲੀ ਵਰਗੀ ਚੁੰਨੀ ਲੈ ਦੇ, ਬਿਜਲੀ ਵਾਂਗ ਕਿਨਾਰੀਆਂ। ਬੱਦਲੀ ਵਰਗੀ ਚੁੰਨੀ ਲੈ ਦੇ, ਬਿਜਲੀ ਵਾਂਗ ਕਿਨਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੁਣ ਪਿਆ ਬਹਿ ਬਹਿ ਕੋਲ ਮਨਾਉਂਦਾ, ਗੱਲਾਂ ਕਰੇ ਪਿਆਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ। ਗੋਰਾ ਪਿੰਡਾ ਕਾਲੀਆਂ ਲਾਸ਼ਾਂ ਜਿਉਂ ਲਹਿਰਾਂ ਹਥਿਆਰੀਆਂ। ਗੋਰਾ ਪਿੰਡਾ ਕਾਲੀਆਂ ਲਾਸ਼ਾਂ ਜਿਉਂ ਲਹਿਰਾਂ ਹਥਿਆਰੀਆਂ। ਵੇਖ ਵੇਖ ਕੇ ਸੀਨੇ ਲੱਗੀਆਂ ਜ਼ੁਲਫਾਂ ਸਹਿਮ ਵਿਚਾਰੀਆਂ। ਵੇਖ ਵੇਖ ਕੇ ਸੀਨੇ ਲੱਗੀਆਂ ਜ਼ੁਲਫਾਂ ਸਹਿਮ ਵਿਚਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੁਣ ਪਿਆ ਬਹਿ ਬਹਿ ਕੋਲ ਮਨਾਉਂਦਾ, ਗੱਲਾਂ ਕਰੇ ਪਿਆਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ।
ਚੜ੍ਹੀ ਜਵਾਨੀ ਠਾਠਾਂ ਮਾਰੇ ਲਾਵੇ ਰੋਜ਼ ਉਡਾਰੀਆਂ। ਚੜ੍ਹੀ ਜਵਾਨੀ ਠਾਠਾਂ ਮਾਰੇ ਲਾਵੇ ਰੋਜ਼ ਉਡਾਰੀਆਂ। ਬੇਕਦਰਾ ਤੂੰ ਕਿਉਂ ਛੁਹਾਈਆਂ ਫੁੱਲਾਂ ਨਾਲ ਕਟਾਰੀਆਂ। ਬੇਕਦਰਾ ਤੂੰ ਕਿਉਂ ਛੁਹਾਈਆਂ ਫੁੱਲਾਂ ਨਾਲ ਕਟਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ। ਹੁਣ ਪਿਆ ਬਹਿ ਬਹਿ ਕੋਲ ਮਨਾਉਂਦਾ, ਗੱਲਾਂ ਕਰੇ ਪਿਆਰੀਆਂ। ਹੱਸਦੇ ਹੱਸਦੇ ਮਾਹੀ। ਰੂਪ ਗੋਰੀ ਦਾ ਡੁੱਲ ਡੁੱਲ ਪੈਂਦਾ, ਨੈਣਾਂ ਵਿੱਚ ਖੁਮਾਰੀਆਂ। ਰੂਪ ਗੋਰੀ ਦਾ ਡੁੱਲ ਡੁੱਲ ਪੈਂਦਾ, ਨੈਣਾਂ ਵਿੱਚ ਖੁਮਾਰੀਆਂ। ਤੇਰੇ ਬਿਨਾਂ ਹੁਣ ਜੀ ਨਹੀਂ ਲੱਗਦਾ, ਮਿੰਨਤਾਂ ਕਰ ਕਰ ਹਾਰੀਆਂ। ਤੇਰੇ ਬਿਨਾਂ ਹੁਣ ਜੀ ਨਹੀਂ ਲੱਗਦਾ, ਮਿੰਨਤਾਂ ਕਰ ਕਰ ਹਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ। ਹੁਣ ਪਿਆ ਬਹਿ ਬਹਿ ਕੋਲ ਮਨਾਉਂਦਾ, ਗੱਲਾਂ ਕਰੇ ਪਿਆਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ। ਹੱਸਦੇ ਹੱਸਦੇ ਮਾਹੀ, ਹੱਸਦੇ ਹੱਸਦੇ ਮਾਹੀ ਨੇ ਮੈਨੂੰ ਦੋ ਤਿੰਨ ਛਮਕਾਂ ਮਾਰੀਆਂ।